ਮੇਰਾ ਨਾਮ ਪ੍ਰਹਿਲਾਦ ਸਿੰਘ, ਮੈਂ ਸਸਰਾਲੀ ਕਲੋਨੀ ਕੰਡੇ ਦੇ ਉੱਤੇ ਖੜਾ ਜੀ। ਮੇਰੀ ਬੇਨਤੀ ਹੈ ਇਲਾਕਾ ਨਿਵਾਸੀਆਂ ਨੂੰ ਵੀ ਜਿੰਨੇ ਮੇਰੇ ਵੀਰ ਘਰੋਂ ਆਉਂਦੇ ਆ, ਉਹ ਇੱਕ ਪ੍ਰਣ ਕਰਕੇ ਆਓ ਵੀ ਅਸੀਂ ਉੱਥੇ ਜਾ ਕੇ ਸੇਵਾ ਕਰਨੀ ਆ। ਅਸੀਂ ਬੋਰੇ ਭਰਨੇ ਵੀ ਆ ਤੇ ਚੱਕ ਕੇ ਟਰਾਲੀਆਂ ਲੋਡ ਕਰਨੇ ਆ। ਅਸੀਂ ਟਰਾਲੀਆਂ ਲਾਈਆਂ ਹੋਈਆਂ ਚਾਰ ਪੰਜ ਤੇ 4x4 tractor ਲਾਏ ਹੋਏ ਆ ਸਾਰੇ। ਅਸੀਂ ਕੋਈ ਦਰਖਤ ਖਿੱਚ ਰਹੇ ਆ, ਕੋਈ ਮਿੱਟੀ ਦੀ ਟਰਾਲੀ ਭਰ ਕੇ, ਬੋਰੇ ਭਰ ਕੇ ਉੱਥੇ ਪਹੁੰਚਾਉਂਦੇ, ਉੱਥੇ ਠੋਕਰਾਂ ਲਾਉਂਦੇ ਆ ਜੀ। ਬੇਨਤੀ ਆ ਵੀ ਇੱਕ ਤਾਂ ਕਹੀਆਂ ਜ਼ਰੂਰ ਲੈ ਕੇ ਆਵੇ ਮੇਰਾ ਭਰਾ, ਜਿਹੜਾ ਵੀ ਕੋਈ ਆਂਦਾ ਆਪਦੇ ਹੱਥ 'ਚ ਕਹੀ ਜ਼ਰੂਰ ਲੈ ਕੇ ਆਇਓ ਘਰੋਂ।
ਸਥਿਤੀ ਕਿੱਦਾਂ ਦੀ ਦੱਸੀ ਜਾ ਰਹੀ ਹੈ ਜੀ?
ਸਥਿਤੀ ਬਹੁਤ ਜ਼ਿਆਦਾ ਕਮਜ਼ੋਰ ਆ ਵੀ ਦੇਖੋ 10 ਫੁੱਟ ਰਹਿ ਗਿਆ, ਸਿਰਫ 10 ਫੁੱਟ, ਬੰਨ ਤੋਂ 10 ਫੁੱਟ ਦੂਰ ਆ ਪਾਣੀ, ਤੇ ਇਹਦੇ ਨਾਲ ਸਥਿਤੀ ਵਿਗੜਨ ਵਾਲਾ ਹੀ ਕੰਮ ਆ। ਅਗਰ ਤੁਸੀਂ ਸਾਥ ਦੇ ਸਕਦੇ ਆ ਸਾਡਾ ਆ ਕੇ, ਮੇਰਾ ਵੀਰ ਕਹੀਆਂ ਤੇ ਬੋਰੇ ਖਾਲੀ ਉਹ ਜ਼ਰੂਰ ਲੈ ਕੇ ਆਓ, ਬੋਰੇ ਨੂੰ ਬੰਨ੍ਹਣ ਵਾਲੀ ਰੱਸੀ ਲੈ ਕੇ ਆਓ ਤੇ ਕੰਮ ਕਰਨ ਵਾਸਤੇ ਆਇਓ ਮੇਰਾ ਵੀਰ, ਕੋਈ ਵੀਡੀਓ ਬਣਾਉਣ ਵਾਸਤੇ ਜਾਂ ਦੇਖਣ ਵਾਸਤੇ ਨਾ ਮੇਰਾ ਵੀਰ ਕੋਈ ਆਵੇ। ਜਿਹਨੇ ਦੇਖਣਾ ਉਹ ਰੋਡ ਵਾਲੇ ਪਾਸੇ ਜਾ ਕੇ ਜਾਂ ਹੋਰ ਪਾਸੇ ਦੇਖੇ, ਇੱਥੇ ਆ ਕੇ ਦੇਖਣ ਕੇ ਸਾਡਾ ਰਾਹ ਨਾ ਰੋਕਣ, ਸਾਡੇ ਟਰੈਕਟਰ ਨਹੀਂ ਚੱਲਦੇ। ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।